ਅਰਦਾਸ ਸੁਣ ਕੇ ਕਿਰਪਾ ਕੀਤੀ। ਸਤਿਗੁਰੂ ਜਗਜੀਤ ਸਿੰਘ ਜੀ ਦੇ ਹੁਕਮ ਵਿੱਚ ਅੱਗ, ਪਾਣੀ, ਹਵਾ ਵੀ ਚੱਲਦੇ ਹਨ। ਕਰਨਾਲ ਰਹਿਣ ਵਾਲੇ ਬੀਬੀ ਗੁਰਬਚਨ ਕੌਰ ਜੀ ਦੱਸਦੇ ਹਨ, ਇਹ ਵਾਰਤਾ ਛੇ ਨਵੰਬਰ ਦੋ ਹਜ਼ਾਰ ਪੰਜ ਦੀ ਹੈ। ਉਸ ਵੇਲੇ ਸਤਿਗੁਰੂ ਜਗਜੀਤ ਸਿੰਘ ਜੀ ਆਪਣੀ ਰਜਾ ਅਨੁਸਾਰ ਬਚਨ ਘੱਟ ਕਰਦੇ ਸਨ। ਬੀਬੀ ਜੀ ਨੇ ਛੇ ਨਵੰਬਰ ਨੂੰ ਮਕਾਨ ਦਾ ਮਹੂਰਤ ਕਰਨ ਲਈ ਅਤੇ ਬੇਟੇ ਦੇ ਜਨਮ ਦੀ ਸੁਖਨਾ ਪੂਰੀ ਕਰਨ ਲਈ ਆਪਣੇ ਘਰ ਵਿੱਚ ਅਖੰਡ ਪਾਠ ਰਖਵਾਇਆ। ਇਹ ਸਾਰਾ ਪ੍ਰੋਗਰਾਮ ਸੂਬਾ ਅਮਰੀਕ ਸਿੰਘ ਜੀ ਦੀ ਦੇਖ ਰੇਖ ਹੇਠ ਹੋ ਰਿਹਾ ਸੀ। ਬੀਬੀ ਜੀ ਦੀ ਬੇਟੀ ਚਾਹਟਾ ਵਰਤਾਉਣ ਲਈ ਚਾਹਟਾ ਪਤੀਲੇ ਵਿੱਚ ਪਾਉਣ ਲੱਗੀ ਤਾਂ ਪਤੀਲਾ ਹੱਥੋਂ ਛੁੱਟ ਗਿਆ ਅਤੇ ਗਰਮ ਚਾਹਟਾ ਉਸਦੇ ਮੂੰਹ ਉੱਤੇ ਪੈ ਗਿਆ। ਗਰਮ ਚਾਹਟੇ ਨਾਲ ਸਾਰਾ ਮੂੰਹ ਲਾਲ ਹੋ ਗਿਆ ਤੇ ਅੱਖਾਂ ਬੰਦ ਹੋ ਗਈਆਂ। ਸੂਬਾ ਜੀ ਨੇ ਕੁੜੀ ਦਾ ਮੂੰਹ ਠੰਡੇ ਪਾਣੀ ਨਾਲ ਧੋਤਾ, ਪਰ ਕੁਝ ਫਰਕ ਨਾ ਪਿਆ, ਨਾ ਤੇ ਅੱਖਾਂ ਖੁੱਲੀਆਂ ਤੇ ਨਾ ਹੀ ਮੂੰਹ ਦਾ ਰੰਗ ਠੀਕ ਹੋਇਆ। ਸੂਬਾ ਜੀ ਮਾਲਾ ਫੜ ਕੇ ਭਜਨ ਕਰਨ ਬੈਠ ਗਏ ਅਤੇ ਅਕਾਲ ਪੁਰਖ ਕਰਨ ਕਾਰਨ ਸਮਰੱਥ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਬੱਚੀ ਦੀ ਰੱਖਿਆ ਕਰੋ। ਸੂਬਾ ਜੀ ਦੀ ਅਰਦਾਸ ਸਤਿਗੁਰੂ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋ ਗਈ। ਸਵੇਰੇ ਪਾਠ ਦਾ ਭੋਗ ਪੈਣਾ ਸੀ। ਸਵੇਰੇ ਉੱਠ ਕੇ ਵੇਖਿਆ ਤਾਂ ਬੇਟੀ ਬਿਲਕੁਲ ਠੀਕ ਸੀ, ਮੂੰਹ ਤੇ ਕੋਈ ਨਿਸ਼ਾਨ ਨਹੀਂ ਸੀ ਤੇ ਅੱਖਾਂ ਵੀ ਬਿਲਕੁਲ ਠੀਕ ਸਨ। ਇਹ ਸਾਰੀ ਕਿਰਪਾ ਸਤਿਗੁਰੂ ਜਗਜੀਤ ਸਿੰਘ ਜੀ ਦੀ ਸੀ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।